ਹਾਂਜੀ, ਰਾਮ ਰਾਮ। ਤਾਂ ਬਹੁਤ ਵਧੀਆ Song ਲਿਖਿਆ, ਠੀਕ ਹੈ। ਇੱਕ ਕੁੜੀ ਇੱਕ ਮੁੰਡੇ ਨੂੰ ਪਿਆਰ ਕਰਦੀ ਹੁੰਦੀ ਹੈ ਤੇ ਉਹ ਜਾਣ ਲੱਗਦੀ ਹੈ ਕੈਨੇਡਾ, ਤੇ ਮੁੰਡੇ ਨੂੰ ਕਹਿੰਦੀ ਹੈ, ਅੱਜ ਤੋਂ ਤੂੰ ਆਪਦੇ ਰਾਹ ਤੇ ਮੈਂ ਆਪਦੇ ਰਾਹ। ਉਹ ਚਲੀ ਜਾਂਦੀ ਤੇ ਮੁੰਡਾ ਕੀ ਕੁਝ ਸੋਚ ਰਿਹਾ, ਇਹ ਮੈਂ ਆਪਣੇ ਗੀਤਾਂ ਰਾਹੀਂ ਬਿਆਨ ਕਰਨਾ, ਠੀਕ ਹੈ, ਸੁਣ ਕੇ ਜਰਾ। ਸਾਡੇ ਨਾਲ ਵਾਅਦੇ ਕਰੇ ਝੂਠੇ ਬੱਲੀਏ, ਇੱਕ ਇਸ ਗੱਲ ਨੇ ਤੂੰ ਮੇਰਾ ਭਰੋਸਾ ਤੋੜਤਾ। ਦਿੱਤਾ ਸੀ ਗੁਲਾਬ ਰੈੱਡ ਬੱਲੀਏ, ਜਾਂਦੀ ਨੇ ਤੂੰ ਮੇਰਾ ਗੁਲਾਬ ਮੋੜਤਾ। ਯਾਦ ਕਰ ਮੈਨੂੰ ਤੂੰ ਰੋਇਆ ਕਰੇਂਗੀ, ਤੇਰੇ ਨਾਲ ਐਸਾ ਅਸੀਂ ਖੇਡ ਖੇਡਣਾ। ਜਿਹਦੇ ਉੱਤੇ ਜਾਣਾ ਤੂੰ ਕੈਨੇਡਾ ਸੋਹਣੀਏ, ਐਮਾਜ਼ੋਨ ਦੀ ਨਦੀ 'ਚ ਤੇਰਾ ਜਹਾਜ਼ ਡੇਗਣਾ। ਜਿਹਦੇ ਉੱਤੇ ਜਾਣਾ ਤੂੰ ਕੈਨੇਡਾ ਸੋਹਣੀਏ, ਐਮਾਜ਼ੋਨ ਦੀ ਨਦੀ 'ਚ ਤੇਰਾ ਜਹਾਜ਼ ਡੇਗਣਾ। ਠੀਕ ਹੈ, ਤੇ ਅੱਗੇ ਕੀ ਕਹਿੰਦਾ ਸੁਣ ਕੇ ਜਰਾ। ਸਾਰੀ ਰਾਤ ਮੇਰੇ ਨਾਲ ਕਰਦੇ ਸੀ ਗੱਲਾਂ, ਇੱਕ ਪਲ ਨਾ ਤੂੰ ਮੇਰੇ ਬਿਨ ਸਾਰਿਆ। ਜਿਹੜੀ ਜਗ੍ਹਾ ਉੱਤੇ ਪਾਣੀ ਨਾ ਮਿਲੇ, ਉਸ ਜਗ੍ਹਾ ਉੱਤੇ ਤੂੰ ਜੱਟ ਮਾਰਿਆ। ਜਿਵੇਂ ਚੱਕਲੇ ਵੇਲਣੇ ਤੇ ਵੇਲਦੇ ਨੇ ਰੋਟੀ, ਐਦਾਂ ਹੀ ਮੈਂ ਤੇਰਾ ਸੰਸਾਰ ਵੇਲਣਾ, ਐਦਾਂ ਹੀ ਮੈਂ ਤੇਰਾ ਸੰਸਾਰ ਵੇਲਣਾ। ਜਿਹਦੇ ਉੱਤੇ ਜਾਣਾ ਤੂੰ ਕੈਨੇਡਾ ਸੋਹਣੀਏ, ਐਮਾਜ਼ੋਨ ਦੀ ਨਦੀ 'ਚ ਤੇਰਾ ਜਹਾਜ਼ ਡੇਗਣਾ। ਜਿਹਦੇ ਉੱਤੇ ਜਾਣਾ ਤੂੰ ਕੈਨੇਡਾ ਸੋਹਣੀਏ, ਐਮਾਜ਼ੋਨ ਦੀ ਨਦੀ 'ਚ ਤੇਰਾ ਜਹਾਜ਼ ਡੇਗਣਾ। ਰੱਲੇ ਵਾਲੇ ਨੇ ਲਿਖਤਾ ਇਹ ਗੀਤ ਸੁਣ ਲੈ, ਹੁਣ ਤੇਰੇ ਉੱਤੇ ਫਿਲਮ ਬਣਾਈ ਜਾਊਗੀ। ਤੂੰ ਕਰ ਗਈ ਧੋਖਾ ਕੋਈ ਗੱਲ ਨਹੀਂ, ਜੋਤੀ ਨਾਮ ਤੇ ਦੁਨੀਆ ਹਿਲਾਈ ਜਾਊਗੀ। ਤੇਰੇ ਮਨ ਵਿੱਚੋਂ ਅਸੀਂ ਭੁਲੇਖਾ ਕੱਢਣਾ, ਜਿਹਦੇ ਉੱਤੇ ਜਾਣਾ ਤੂੰ ਕੈਨੇਡਾ ਸੋਹਣੀਏ, ਐਮਾਜ਼ੋਨ ਦੀ ਨਦੀ 'ਚ ਤੇਰਾ ਜਹਾਜ਼ ਡੇਗਣਾ। ਜਿਹਦੇ ਉੱਤੇ ਜਾਣਾ ਤੂੰ ਕੈਨੇਡਾ ਸੋਹਣੀਏ, ਐਮਾਜ਼ੋਨ ਦੀ ਨਦੀ 'ਚ ਤੇਰਾ ਜਹਾਜ਼ ਡੇਗਣਾ। ਜਿਹਦੇ ਉੱਤੇ ਜਾਣਾ ਤੂੰ ਕੈਨੇਡਾ ਸੋਹਣੀਏ, ਐਮਾਜ਼ੋਨ ਦੀ ਨਦੀ 'ਚ ਤੇਰਾ ਜਹਾਜ਼ ਡੇਗਣਾ। ਹਾਂਜੀ ਜੀ, ਗਾਣਾ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ, ਦੱਬ ਦਿਓ ਕੰਮ ਜੀ। ਤੇ ਨਾਲ ਦੀ ਨਾਲ ਆਉਣ ਵਾਲੇ ਗੀਤਾਂ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਰਾਮ ਰਾਮ ਜੀ, ਜੈ ਸ਼੍ਰੀ ਰਾਮ।